ਮੈਨੂੰ ਸਟੰਡ ਪਹਿਲਾਂ ਪਿਆ ਹੋਇਆ ਸੀ ਹੁਣ ਦੁਬਾਰਾ ਸਟੰਡ ਡਾਕਟਰ ਨੇ ਕਿਹਾ ਤਾਂ ਸੀ ਪਾਉਣ ਵਾਸਤੇ ਬਟ ਮੇਰੇ ਮਨ ਨਹੀਂ ਸੀ ਬਣਿਆ ਕਿਉਂਕਿ ਪਹਿਲਾਂ ਵੀ ਮੈਂ 2 ਲੱਖ ਰੁਪਏ ਲਾ ਕੇ ਸਟੰਡ ਪਾਇਆ ਪਰ ਉਹ ਟੈਂਪਰੇਰੀ ਇਲਾਜ ਆ ਅੱਛਾ ਕਿਉਂਕਿ ਨਾੜ ਦੇ ਵਿੱਚੋਂ ਸਾਫਤਾ ਹੁੰਦਾ ਨਹੀਂ ਉਹ ਮਨ ਨਹੀਂ ਬਣਿਆ ਦੁਬਾਰਾ ਡਾਕਟਰ ਨੇ ਕਿਹਾ ਤਾਂ ਦੁਬਾਰਾ ਫੇਰ ਕਰਨਾ ਤਿੰਨ ਦਿਨਾਂ ਬਾਅਦ ਫੇਰ ਆਜੋ ਟਾਈਮ ਦਿੱਤਾ ਸੀ ਬਟ ਮੈਂ ਫੇਰ ਦੁਬਾਰਾ ਇਹਨਾਂ ਕੋਲ ਆ ਕੇ ਕੰਸਰਨ ਕੀਤਾ ਹੁਣ ਮੈਨੂੰ ਸਵਾਗਮ ਹੀਨਾ ਹੋ ਗਿਆ ਅੱਗੇ ਤਮਾ ਚੌਂਕ ਤੋਂ ਤੁਰ ਕੇ ਇੱਥੇ ਤੱਕ ਆਉਣਾ ਮੇਰਾ ਔਖਾ ਹੋ ਜਾਂਦਾ ਸੀ ਪੇਨ ਹੋਣ ਲੱਗ ਪੈਂਦੀ ਚੈਸਟ 'ਚ ਹਾਂ ਹੁਣ ਮੈਂ ਅੱਗੇ ਲਾਂਗਾ ਮੇਰੀਆਂ ਲੰਬੀਆਂ ਹੁੰਦੀਆਂ ਸੀ ਮੈਂ ਸਟੈਪ ਛੋਟੇ ਕਰ ਦਿੱਤੇ ਆਪਣੇ ਕਿ ਵੀ ਮਹੌਲੀ-ਹੌਲੀ ਸਿਆਣੇ ਆਲਾ ਕੰਮ ਹੋ ਗਿਆ ਸੀ ਹੁਣ ਅੱਜ ਮੈਂ ਚੱਲ ਗਿਆ ਮੈਨੂੰ ਆਪ ਨੂੰ ਲੱਗਦਾ ਕਿ ਮੈਂ ਬੈਟਰ ਫੀਲ ਕਰ ਰਿਹਾ ਹੱਥ ਕੰਬਦੇ ਹੁੰਦੇ ਸੀ ਦਵਾਈ ਉਹ ਵਾਲੀ ਖਾ ਕੇ ਹੁਣ ਮੈਂ ਠੀਕ ਹਾਂ ਹੁਣ ਮੇਰੇ ਇਹਨੇ ਹੱਥ ਨਹੀਂ ਕੰਬਦੇ ਹੌਲੀ-ਹੌਲੀ ਉਹ ਵੀ ਫਰਕ ਪੈ ਜਾਊਗਾ 2 ਲੱਖ ਲੱਗਣਾ ਸੀ ਮਹੀਨੇ ਲਈ ਬੈਡ ਰੈਸਟ ਹੋਣੀ ਸੀ ਜਿਹੜਾ ਮੇਰਾ ਕਾਰੋਬਾਰ ਦਾ ਨੁਕਸਾਨ ਸੀ ਮੇਰੀ ਫੈਮਲੀ ਦਾ ਨੁਕਸਾਨ ਸੀ ਉਹ ਸੈਪਰੇਟ ਸੀ ਜਿਹੜਾ ਸਟੈਂਡ ਪਾ DNA ਸੀ ਇੱਕ ਨਾੜ ਦੇ ਵਿੱਚ ਜਿਹੜੀ ਚਿਸਗਾ ਉਹਦੇ ਵਿੱਚ ਇਹ ਹੋਰ ਸਟੈਂਡ ਪਾਣਾ ਸੀ ਇਹ ਮੇਰਾ ਬੈਗ ਭਰਿਆ ਹੋਇਆ ਦਵਾਈਆਂ ਦੇ ਨਾਲ ਆ ਬੈਗ ਪੂਰਾ ਦਵਾਈਆਂ ਨਾਲ ਭਰਿਆ ਆ ਦਵਾਈਆਂ ਸਾਰੀਆਂ ਬੈਗ ਚ ਮੇਰੀਆਂ ਜਿਹੜੀਆਂ ਕਿ ਮੇਰੀਆਂ ਹੁਣ ਹੋਰ ਮੇਬੀ ਕਹਿੰਦੇ ਆ ਤਿੰਨ ਤੋਂ ਚਾਰ ਮਹੀਨਿਆਂ ਬਾਅਦ ਅਸੀਂ ਦਵਾਈ ਪਰਮਨੈਂਟ ਹੀ ਪਾ ਲਈ ਡਾਕਟਰ ਵਾਲੀ ਬੰਦ ਕਰਦੇ ਆ ਮੇਰੀ ਕੋਲਸਟ੍ਰੋਲ ਦੀਆਂ ਦਵਾਈਆਂ ਮੇਰੀਆਂ ਬੀਪੀ ਦੀਆਂ ਮੇਰੇ ਸਾਹ ਦੇ ਪੰਪ ਮੇਰੀਆਂ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਮੇਰੇ ਕੋਲ ਹੁੰਦੀ ਐ ਐਮਰਜੈਂਸੀ ਕੋਟਾ ਮੈਨੂੰ ਨਹੀਂ ਪਤਾ ਕਿ ਮੇਰੇ ਤਿੰਨ ਵਾਰੀ ਅਟੈਕ ਆ ਚੁੱਕਾ ਤਿੰਨ ਵਾਰੀ ਅਟੈਕ ਆ ਚੁੱਕਾ ਮੇਰੀ ਏਜ ਹੈਗੀ 41 ਮੇਰਾ 38ਵੇਂ ਸਾਲ ਚ ਸਟੰਡ ਪੈ ਗਿਆ ਸੀ ਕੀ ਡਾਕਟਰ ਜਿਹੜੇ ਹੈਗੇ ਆ ਉਹ ਆਪਣੇ ਪੈਸੇ ਬਣਾਉਣ ਦੀ ਖਾਤਰ ਇਹ ਕਹਿੰਦੇ ਆ ਕਿ ਵੀ ਬਸ ਪੇਸ਼ੈਂਟ ਆ ਗਿਆ ਬਸ ਹੁਣ ਤਾਰਾ ਨਗਾਤੀਆਂ ਜੀ ਪੇਸ਼ੈਂਟ ਮਰ ਜਾਣਾ ਤੁਹਾਡਾ ਇਹ ਆ ਉਹ ਆ ਉਹ ਇੰਨਾ ਕੁ ਡਰਾ ਦਿੰਦੇ ਆ ਕਿ ਵੀ ਨਾਲ ਜਿਹੜਾ ਅਟੈਂਡਣ ਗਿਆ ਹੁੰਦਾ ਬੰਦਾ ਕਹਿੰਦਾ ਵੀ ਪੈਸੇ ਲੈ ਲੈ ਸਾਡਾ ਬੰਦਾ ਵਿਚਾਲਾ ਤੁਹਾਡੀ ਫੈਮਿਲੀ ਚ ਕਿਸੇ ਨੇ ਮਿਲ ਗਈ ਸੀ ਮੇਰੇ ਵੱਡੇ ਬ੍ਰਦਰ ਨੂੰ ਇਹੀ ਗੱਲ ਕਹੀ ਸੀ ਜਦ ਕਿ ਮੈਂ ਗੈਸਟ੍ਰਿਕ ਸੀ ਮੈਨੂੰ ਗੈਸ ਸੀ ਪ੍ਰੋਬਲਮ ਸੀ ਮੈਨੂੰ ਵੋਮਿਟ ਆ ਰਹੀ ਸੀ ਡਾਕਟਰ ਕਹਿੰਦਾ ਵੋਮਿਟ ਨਹੀਂ ਕਰਨੀ ਤੇਰੇ ਸਟੰਡ ਉਪਾਉਣਾ ਜਦ ਕਿ ਮੈਂ ਬੈੱਡ ਤੇ ਪਏ ਪਏ ਨੇ ਵੋਮਿਟ ਕਰ ਦਿੱਤੀ ਉਸ ਤੋਂ ਬਾਅਦ ਮੈਂ ਬਿਲਕੁਲ ਨਾਰਮਲ ਸੀ ਮੈਂ ਕਹ ਜੀ ਉਹ ਮੈਂ ਠੀਕ ਐ ਨਹੀਂ ਜੀ ਹੁਣ ਤਾਂ ਤੁਹਾਡੇ ਹੀ ਤਾਰਾ ਲਗਾਈਆਂ ਹੋਈਆਂ ਹੁਣ ਤਾਂ ਸਟੰਡ ਪੈ ਕੇ ਹੀ ਨਿਕਲਣਾ ਜੀ ਤੁਸੀਂ ਰੂਮ ਚ ਪੈਸੇ ਤਾਂ ਹੁਣ ਤੁਹਾਡੇ ਡਿਪੋਜ਼ਿਟ ਹੋਣਾ ਨਾ ਹੁਣ ਸਟੰਡ ਜ਼ਰੂਰ ਲੈਣਾ ਜੀ ਤੁਹਾਡੇ ਪੇਸ਼ੰਤ ਨੂੰ ਰੱਦੀ ਕਰ ਦਿੰਦੇ ਆ ਜੀ ਡਾਕਟਰ ਮੈਂ ਤਾਂ ਇਹ ਕਹੂੰਗਾ ਬਚਾਉਣਾ ਤਾਂ ਚਲੋ ਇੱਕ ਪਾਸੇ ਆ ਰੱਦੀ ਕਰਨ ਵਾਲਾ ਕੰਮ ਆ ਜਿਆਦਾ ਕਿਸੇ ਟਾਇ ਮੇਰੀਆਂ अलमारीयां जिम ਦੇ ਸਮਾਨ ਦੇ ਨਾਲ ਪ੍ਰੋਟੀਨਾਂ ਭਰੀਆਂ ਹੁੰਦੀਆਂ ਹੁਣ ਮੇਰੇ ਬੈੱਡ ਦੇ ਵਿੱਚ ਦਵਾਈਆਂ ਹੁੰਦੀਆਂ ਜਿਹੜਾ ਮੈਂ ਆਪਣਾ ਕੰਮ ਕਰਦਾ ਮੇਰੀ ਇੱਕ ਕਿੱਟ ਉਹਦੇ ਵਿੱਚ ਦਵਾਈਆਂ ਦੀ ਪਈ ਹੈ ਇੱਕ ਕਿੱਟ ਮੇਰੀ ਮੇਰੇ ਨਾਲ ਪਈ ਹੈ ਇਹਦੇ ਵਿੱਚ ਮੇਰੇ ਹਾਰਟ ਅਟੈਕ ਹਾਰਟ ਜੇ ਮੰਨ ਲਾ ਮੈਨੂੰ ਦਰਦ ਹੋਣ ਲੱਗ ਪਈ ਮੈਂ ਉਹ ਜੀਬ ਥਲੇ ਰੱਖਣ ਵਾਲੀਆਂ ਗੋਲੀਆਂ ਤਾਂ ਕਿ ਮੇਰੇ ਕੋਲ ਪਈਆਂ ਇਨੂੰ ਸਟੈਂਡ ਪਹਿਲਾਂ ਪਿਆ ਹੋਇਆ ਸੀ ਹੁਣ ਦੁਬਾਰਾ ਸਟੈਂਡ ਡਾਕਟਰ ਨੇ ਕਿਹਾ ਤਾਂ ਸੀ ਪਾਉਣ ਵਾਸਤੇ ਬਟ ਮੇਰੇ ਮਨ ਨਹੀਂ ਸੀ ਬਣਿਆ ਕਿਉਂਕਿ ਪਹਿਲਾਂ ਵੀ ਮੈਂ 2 ਲੱਖ ਰੁਪਏ ਲਾ ਕੇ ਸਟੈਂਡ ਪਾਇਆ ਪਰ ਉਹ ਟੈਂਪਰੇਰੀ ਇਲਾਜ ਆ ਅੱਛਾ ਕਿਉਂਕਿ ਨਾੜ ਦੇ ਵਿੱਚੋਂ ਸਾਫ਼ ਤਾਂ ਹੁੰਦਾ ਨਹੀਂ ਉਹ ਮਨ ਨਹੀਂ ਬਣਿਆ ਦੁਬਾਰਾ ਡਾਕਟਰ ਨੇ ਕਿਹਾ ਤਾਂ ਦੁਬਾਰਾ ਫੇਰ ਕਰਨਾ ਤਿੰਨ ਦਿਨਾਂ ਬਾਅਦ ਫੇਰ ਆਜੋ ਟਾਈਮ ਦਿੱਤਾ ਸੀ ਬਟ ਮੈਂ ਫੇਰ ਦੁਬਾਰਾ ਇਹਨਾਂ ਕੋਲ ਆ ਕੇ ਕੰਸਰਨ ਕੀਤਾ ਹੁਣ ਮੈਨੂੰ ਸਵਾਗਮ ਹੀਨਾ ਹੋ ਗਿਆ ਅੱਗੇ ਤਮਾ ਚੌਂਕ ਤੋਂ ਤੁਰ ਕੇ ਇੱਥੇ ਤੱਕ ਆਉਣਾ ਮੇਰਾ ਔਖਾ ਹੋ ਜਾਂਦਾ ਸੀ ਪੇਨ ਹੋਣ ਲੱਗ ਪੈਂਦੀ ਚੈਸਟ 'ਚ ਹਾਂ ਹੁਣ ਮੈਂ ਅੱਗੇ ਲਾਂਘਾ ਮੇਰੀਆਂ ਲੰਬੀਆਂ ਹੁੰਦੀਆਂ ਸੀ ਮੈਂ ਸਟੈਪ ਛੋਟੇ ਕਰ ਦਿੱਤੇ ਆਪਣੇ ਕਿ ਵੀ ਮਹੌਲੀ-ਹੌਲੀ ਸਿਆਣੇ ਵਾਲਾ ਕੰਮ ਹੋ ਗਿਆ ਸੀ ਹੁਣ ਅੱਜ ਮੈਂ ਚੱਲ ਗਿਆ ਮੈਨੂੰ ਆਪ ਨੂੰ ਲੱਗਦਾ ਕਿ ਮੈਂ ਬੈਟਰ ਫੀਲ ਕਰ ਰਿਹਾ ਹੱਥ ਕੰਬਦੇ ਹੁੰਦੇ ਸੀ ਦਵਾਈ ਉਹ ਵਾਲੀ ਖਾ ਕੇ ਹੁਣ ਮੈਂ ਠੀਕ ਹਾਂ ਹੁਣ ਮੇਰੇ ਇਨੇ ਹੱਥ ਨਹੀਂ ਕੰਬਦੇ ਔਲੀ-ਔਲੀ ਉਹ ਵੀ ਫਰਕ ਪੈ ਜਾਊਗਾ 2 ਲੱਖ ਰੁਪਿਆ ਪਹਿਲਾਂ ਲਾਇਆ ਸੀ ਤੇ ਫਿਰ ਤੋਂ ਸਟੰਟ ਦਾ ਕਹਿ ਦਿੱਤਾ ਹੀ ਮਤਲਬ ਅ 2 ਲੱਖ ਰੁਪਇਆ ਹੋਰ ਲੱਗ ਜਾਣਾ ਸੀ 2 ਲੱਖ ਲੱਗਣਾ ਸੀ ਮਹੀਨੇ ਲਈ ਬੈਡ ਰੈਸਟ ਹੋਣੀ ਸੀ ਜਿਹੜਾ ਮੇਰਾ ਕਾਰੋਬਾਰ ਦਾ ਨੁਕਸਾਨ ਸੀ ਮੇਰੀ ਫੈਮਿਲੀ ਦਾ ਨੁਕਸਾਨ ਸੀ ਉਹ ਸੈਪਰੇਟ ਸੀ ਜਿਹੜਾ ਸਟੰਡ ਪਾ DNA ਸੀ ਇੱਕ ਨਾੜ ਦੇ ਵਿੱਚ ਜਿਹੜੀ ਚਿਸਗਾ ਉਹਦੇ ਵਿੱਚ ਇਹ ਹੋਰ ਸਟੰਡ ਪਾਣਾ ਸੀ ਉਹ ਕੋਈ ਟੈਂਪਰੇਰੀ ਇਲਾਜ ਹੈ ਜੀ ਮੈਂ ਤਾਂ ਇਹੀ ਕਹਾਂਗਾ ਕਿ ਸਟੰਡ ਵਾਲੇ ਪਾਸੇ ਨੂੰ ਕੋਈ ਵੀ ਵੇਚਣ ਦਾ ਤੁਰੇ ਪਹਿਲਾਂ ਆ ਕੇ ਇੱਧਰ ਇੱਕ ਵਾਰੀ ਕੰਸਲਟ ਜ਼ਰੂਰ ਕਰੇ ਇੱਕ ਵਾਰੀ ਦਵਾਈ ਭਾਵੇਂ ਮਹੀਨੇ ਦੀ ਲੈ ਕੇ ਦੇਖ ਲਵੇ ਬੈਸਟ ਰਹੇਗਾ ਚਲੋ ਠੀਕ ਹੈ ਇਹਨਾਂ ਦਾ ਸਟੈਂਡ ਤੱਕ ਕੋਸਟ ਲਗਭਗ ਸੇਮ ਹੀ ਆ ਰਹੀ ਹੈ ਦਵਾਈ ਦੀ ਪਰ ਇਹ ਇੱਕ ਸਰੀਰਵਾਜ ਜਾਂਦਾ ਬੰਦੇ ਦਾ ਜਿਹੜੇ ਰੋਹ ਰੋਹ ਦੀ ਢੁੜਕਾ ਰਹਿੰਦੀ ਹੈ ਮਨ ਦੇ ਵਿੱਚ ਕਿ ਮੈਨੂੰ ਹੁਣ ਵੀ ਪ੍ਰੋਬਲਮ ਆਈ ਹੁਣ ਵੀ ਪ੍ਰੋਬਲਮ ਆਈ ਉਹ ਵਾਲੀ ਢੁੜਕਾ ਘਟ ਜੂਗੀ ਆ ਮੇਰਾ ਬੈਗ ਭਰਿਆ ਹੋਇਆ ਦਵਾਈਆਂ ਦੇ ਨਾਲ ਆ ਬੈਗ ਪੂਰਾ ਦਵਾਈਆਂ ਨਾਲ ਭਰੇ ਆ ਦਵਾਈਆਂ ਆ ਸਾਰੀਆਂ ਬੈਗ ਚ ਮੇਰੀਆਂ ਜਿਹੜੀਆਂ ਕਿ ਮੇਰੀਆਂ ਹੁਣ ਹੋਰ ਮੇਬੀ ਕਹਿੰਦੇ ਆ ਤਿੰਨ ਤੋਂ ਚਾਰ ਮਹੀਨਿਆਂ ਬਾਅਦ ਅਸੀਂ ਦਵਾਈ ਪਰਮਾਨੈਂਟ ਹੀ ਬਤਾ ਡਾਕਟਰ ਵਾਲੀ ਬੰਦ ਕਰ ਦੇਆਗੇ ਮੇਰੀ ਕੋਲੇਸਟ੍ਰੋਲ ਦੀਆਂ ਦਵਾਈਆਂ ਮੇਰੀਆਂ ਬੀਪੀ ਦੀਆਂ ਮੇਰੇ ਸਾਹ ਦੇ ਪੰਪ ਮੇਰੀਆਂ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ ਮੇਰੇ ਕੋਲ ਹੁੰਦੀਆਂ ਐਮਰਜੈਂਸੀ ਕੋਟਾ ਮੈਨੂੰ ਨਹੀਂ ਪਤਾ ਕਿ ਮੇਰੇ ਤਿੰਨ ਵਾਰੀ ਅਟੈਕ ਆ ਚੁੱਕਾ ਤਿੰਨ ਵਾਰੀ ਅਟੈਕ ਆ ਚੁੱਕਾ ਮੇਰੀ ਏਜ ਹੈਗੀ 41 ਮੇਰਾ 38ਵੇਂ ਸਾਲ ਚ ਸਟੰਟ ਪੈ ਗਿਆ ਸੀ ਤੇ ਤਿੰਨ ਵਾਰੀ ਸਟੰਟ ਪੈ ਤਿੰਨ ਵਾਰੀ ਅਟੈਕ ਆ ਚੁੱਕਾ ਤਿੰਨੇ ਵਾਰੀ ਬਾਬੇ ਦੀ ਕਿਰਪਾ ਨਾਲ ਮੈਂ ਬਚ ਗਿਆ ਪਰ ਹਰ ਕਿਸੇ ਕੋਲ ਮੌਕਾ ਨਹੀਂ ਹੁੰਦਾ ਹੈ ਬਲੌਗੇਜ ਆਪਣੀ ਖਾਣ ਪੀਣ ਦੇ ਕੰਟਰੋਲ ਜ਼ਰੂਰ ਰੱਖੋ ਸਾਰੇ ਜਾਨੇ ਜਿਹੜਾ ਹੋ ਸਕਦਾ ਬਚਾਜ ਹੀ ਬਚਾਇਆ ਦਵਾਈ ਖਾਓ ਟਿਕੇ ਇਹਨਾਂ ਦੀ ਤੇ ਬੈਸਟ ਰਿਜ਼ਲਟ ਮਿਲਣਗੇ ਹਾਂਜੀ ਮੈਂ ਬੰਦੇ ਦੀ ਖਾਣ ਦੀਆਂ ਆਦਤਾਂ ਵੀ ਸਹੀ ਕਰਾਂਦੇ ਹਾਂ ਬਿਲਕੁਲ ਜੀ ਮੈਂ ਜਦੋਂ ਸੀਗਾ ਯੰਗ ਬਲੱਡ ਕਹਿ ਸਕਦਾ ਹੁਣ ਤਾਂ ਮੈਂ ਹੁਣ ਮਿਡਲ ਏਜ ਆ ਗਿਆ ਮੈਂ ਜਿਮਿੰਗ ਕਰਦਾ ਸੀ ਮੈਂ ਪ੍ਰੋਟੀਨ ਬਹੁਤ ਖਾਦਾ ਮੇ ਵੀ ਉਹਦੇ ਕਰਕੇ ਮੇਰੀ ਬਲੌਗੇਜ ਆਈ ਬਾਕੀ ਜਿਹੜੇ ਮੈਕਰੋਨਾ ਦੇ ਟੀਕੇ ਲਵਾਏ ਉਹਨਾਂ ਕਰਕੇ ਵੀ ਮੈਨੂੰ ਜ਼ਰੂਰੀ ਮੈਨੂੰ ਲੱਗਦਾ ਮੈਨੂੰ ਕਿਤੇ ਨਾ ਕਿਤੇ ਮੈਨੂੰ ਫੋਟ ਛੇਤੀ ਪੈ ਗਿਆ ਜਿਹੜਾ ਮੈਨੂੰ ਅਜੇ ਨਹੀਂ ਸੀ ਪੈਣਾ ਬਾਕੀ ਡਾਕਟਰ ਜਿਹੜੇ ਹੈਗੇ ਆ ਉਹ ਆਪਣੇ ਪੈਸੇ ਬਣਾਉਣ ਦੀ ਖਾਤਰ ਕਹਿੰਦੇ ਆ ਕਿ ਵੀ ਬਸ ਪੇਸ਼ੈਂਟ ਆ ਗਿਆ ਬਸ ਹੁਣ ਤਾਰਾ ਨਗਾਤੀਆਂ ਦੀ ਪੇਸ਼ੰ ਮਰ ਜਾਣਾ ਤੁਹਾਡਾ ਇਹ ਆ ਉਹ ਆ ਉਹ ਇੰਨਾ ਕਿ ਡਰਾ ਦਿੰਦੇ ਆ ਕਿ ਵੀ ਨਾਲ ਜਿਹੜਾ ਅਟੈਂਡਣ ਗਿਆ ਹੁੰਦਾ ਬੰਦਾ ਕਹਿੰਦਾ ਵੀ ਪੈਸੇ ਲੈ ਲੈ ਸਾਡਾ ਬੰਦਾ ਵਿਚਾਲਾ ਤੁਹਾਡੀ ਫੈਮਿਲੀ ਚ ਕਿਸੇ ਨੂੰ ਇਹ ਗੱਲ ਕਹੀ ਸੀ ਮੇਰੇ ਵੱਡੇ ਬ੍ਰਦਰ ਨੂੰ ਇਹੀ ਗੱਲ ਕਹੀ ਸੀ ਜਦ ਕਿ ਮੈਂ ਗੈਸਟ੍ਰਿਕ ਸੀ ਮੈਨੂੰ ਗੈਸ ਦੀ ਪ੍ਰੋਬਲਮ ਸੀ ਮੈਨੂੰ ਵੋਮਿਟ ਆ ਰਹੀ ਸੀ ਡਾਕਟਰ ਕਹਿੰਦਾ ਵੋਮਿਟ ਨਹੀਂ ਕਰਨੀ ਤੇਰੇ ਸਟੈਂਡ ਉਪ ਹੋਣਾ ਜਦ ਕਿ ਮੈਂ ਬੈੱਡ ਤੇ ਪਏ ਪਏ ਨੇ ਵੋਮਟ ਕਰ ਦਿੱਤੀ ਉਸ ਤੋਂ ਬਾਅਦ ਮੈਂ ਬਿਲਕੁਲ ਨਾਰਮਲ ਸੀ ਮੈਂ ਕਹਾਂ ਜੀ ਮੈਂ ਠੀਕ ਐ ਨਹੀਂ ਜੀ ਹੁਣ ਤਾਂ ਤੁਹਾਡੇ ਹੀ ਤਾਰਾ ਲਗਾਈਆਂ ਹੋਈਆਂ ਹੁਣ ਤਾਂ ਸਟੈਂਡ ਪੈ ਕੇ ਨਿਕਲਣਾ ਈ ਤੁਸੀਂ ਰੂਮ ਚ ਪੈਸੇ ਤਾਂ ਹੁਣ ਤੁਹਾਡੇ ਡਿਪੋਜ਼ਿਟ ਹੋਣਾ ਔਣ ਸਟੈਂਡ ਜ਼ਰੂਰ ਲੈਣਾ ਈ ਤੁਹਾਡੇ ਪੇਸ਼ੰਤ ਨੂੰ ਰੱਦੀ ਕਰ ਦਿੰਦੇ ਆ ਜੀ ਡਾਕਟਰ ਮੈਂ ਤਾਂ ਇਹ ਕਹੂੰਗਾ ਬਚਾਉਣਾ ਤਾਂ ਚਲੋ ਇੱਕ ਪਾਸੇ ਆ ਰੱਦੀ ਕਰਨ ਵਾਲਾ ਕੰਮ ਆ ਜਿਆਦਾ ਤੁਸੀਂ ਕਹਿ ਰਹੇ ਹੋ ਗੈਸ ਦੀ ਦਿੱਕਤ ਨੂੰ ਤੱਕ ਹਾਰਟ ਦੀ ਦਿੱਕਤ ਬਣਾ ਦਿੰਦਾ। ਦੇਖੋ ਜੀ ਜਿਹੜੀ ਗੈਸ ਹੈਗੀ ਆ ਪਹਿਲਾਂ ਤਾਂ ਤੁਹਾਡੀ ਜਾਂਦੀ ਜਾਂਦਾ ਸਿਰ ਨੂੰ ਜਾਏਗੀ ਜਾਂ ਹਾਰਟ ਨੂੰ ਜਾਏਗੀ। ਤੁਹਾਡੀਆਂ ਜਿਹੜੀਆਂ ਵੀ ਨਾੜੀਆਂ ਹੈਗੀਆਂ ਬੈਂਡਿਕਸ ਵਿੱਚ ਵੀ ਗੈਸ ਦੀ ਪ੍ਰੋਬਲਮ ਆਉਂਦੀ ਆ। ਹਾਰਟ ਨੂੰ ਵੀ ਆਉਂਦੀ ਆ ਤੇ ਸਿਰ ਨੂੰ ਵੀ ਆਉਂਦੀ ਆ। ਮੇਰੇ ਸਿਰ ਨੂੰ ਵੀ ਚੜਦੀ ਹੁੰਦੀ ਸੀ ਮੈਨੂੰ ਮਾਈਗਰੇਨ ਦੀ ਪ੍ਰੋਬਲਮ ਸੀ। ਉਸ ਦਿਨ ਮੇਰੇ ਹਾਰਟ ਨੂੰ ਗਈ ਗੈਸ। ਉਸ ਦਿਨ ਮੇਰੇ ਹਾਰਟ 'ਚ ਪੇਨ ਹੋਣ ਲੱਗ ਪਈ। ਠੀਕ ਹੈ ਵਾਈਬ੍ਰੇਸ਼ਨ ਹੁੰਦੀ ਆ ਪਤਾ ਲੱਗਦਾ ECG 'ਚ ਫਰਕ ਪੈਂਦਾ। ਪਰ ਉਹਦਾ ਹੱਲ ਦਵਾਈਆਂ ਹੈਗੀਆਂ ਨਾ ਕਿ ਸਟੈਂਟ। ਸਟੈਂਟ ਟੈਂਪਰੇਰੀ ਇਲਾਜ ਹੈ ਮੈਂ ਵਾਰ-ਵਾਰ ਇਹੀ ਕਹੂੰਗਾ। ਅੱਜ ਬਲੌਗੇ ਜਾਈਏ ਤੁਹਾਨੂੰ ਸਾਲ ਬਾਅਦ ਵੀ ਆ ਸਕਦੀ ਦੋ ਬਾਅਦ ਵੀ ਆ ਸਕਦੀ 6 ਮਹੀਨੇ ਬਾਅਦ ਵੀ ਆ ਸਕਦੀ ਅੱਛਾ ਹਾਂਜੀ ਡਾਕਟਰ ਨੇ ਤੁਹਾਨੂੰ ਇਹੀ ਕਹਿਣਾ ਨਹੀਂ ਜੀ ਇੱਕ ਵਾਰੀ ਸਟਾਰਟ ਵੇਵ ਆਉਣਾ ਪੈਣਾ ਜੀ ਇੱਕ ਗੱਲ ਕਹੀ ਵੀ ਤੁਸੀਂ ਪ੍ਰੋਟੀਨ ਪਾਊਡਰ ਜਦੋਂ ਜਵਾਨੀ ਦੇ ਵਿੱਚ ਉਹ ਬੜੇ ਖਾਦੇ ਆ ਅੱਜਕੱਲ ਜਿਹੜੇ ਜਿਮਿੰਗ ਕਰਦੇ ਨੇ ਉਹਨਾਂ ਨੂੰ ਜੇ ਕੋਈ ਕਹਿ ਦੇ ਨਾ ਵੀ ਇਹਦਾ ਨੁਕਸਾਨ ਆ ਤੋਈ ਉਹ ਹੋਰ ਗੱਲਾਂ ਸਿਆਣੀਆਂ ਉਹ ਸੈਂਟੀਫਿਕ ਗੱਲਾਂ ਸਮਝਾਉਣ ਲੱਗ ਜਾਂਦੇ ਆ ਉਹ ਕਹਿੰਦੇ ਇਹਦਾ ਕੋਈ ਨੁਕਸਾਨ ਨਹੀਂ ਆ ਇਹ ਤਾਂ ਪ੍ਰੋਟੀਨ ਆ ਇਹਦਾ ਕੋਈ ਨੁਕਸਾਨ ਹੋਊਗਾ ਇੱਕ ਸਕੂਪ ਜੇ ਖਾ ਵੀ ਰਹੇ ਆ ਤਾਂ ਬੋਡੀ ਨੂੰ ਇਹਦੀ ਜ਼ਰੂਰਤ ਆ ਤਾ ਖਾ ਰਹੇ ਆ ਇੰਡੀਅਨ ਫੂਡ ਚ ਪ੍ਰੋਟੀਨ ਜਿਹੜਾ ਆ ਉਹ ਸਫੀਸ਼ੀਐਂਟ ਨਹੀਂ ਆ ਅਸੀਂ ਤਾਂ ਖਾਂਦੇ ਆ ਉਹ ਇਹ ਗੱਲ ਕਹਿੰਦੇ ਆ ਪਰ ਤੁਸੀਂ ਦੂਜੇ ਪਾਸੇ ਕਹਿ ਰਹੇ ਹੋ ਕਿ ਤੁਹਾਡੇ ਹਾਰਟ ਦੀ ਦਿੱਕਤ ਵੀ ਉਹਦੇ ਕਰਕੇ ਆਈ ਹੋ ਸਕਦੀ ਸਰ ਇਦਾਂ ਨਾ ਕਿ ਮੈਂ ਦਿਨ ਚ 4 ਚਮਚ ਖਾਂਦਾ ਹੁੰਦਾ ਸੀ ਅੱਛਾ 4 ਚਮਚ ਖਾਂਦਾ ਹੁੰਦਾ ਬਾਕੀ ਹੋਰ ਪ੍ਰੋਟੀਨ ਦੇ ਆਰਡਰ ਨੇਟ ਜਿਹੜੇ ਹੁੰਦੇ ਆ ਦਾਣਾਂ ਹੋ ਗਈਆਂ ਜਾਂ ਮੈਂ ਪਿਓਰ ਵਿੱਚ ਮੈਂ ਦੁਬਈ ਦਾ ਟੂਰ ਲਾਇਆ ਮੈਂ ਘੁੰਮਣ ਫਿਰਦੇ ਨਾਲ ਜਿੰਨਾ ਮੇਰੇ ਬੈਗ ਦੇ ਵਿੱਚ ਲੱਗੇ ਸੀ ਉਸ ਤੋਂ ਵੱਧ ਪ੍ਰੋਟੀਨ ਸੀ ਕਿਉਂਕਿ ਉੱਥੇ ਪਿਓਰਿਟੀ ਤੇ ਕਾਸਟ ਘਟਾ ਮੈਂ ਹਮੇਸ਼ਾ ਤੋਂ ਲੈ ਕੇ ਆਇਆ ਮੈਂ ਖਾਦਾ ਮੈਂ ਦੱਬ ਕੇ ਖਾਦਾ ਮੈਂ ਨਹੀਂ ਕਹਿੰਦਾ ਮੈਂ ਨਹੀਂ ਖਾਦਾ ਮੇ ਵੀ ਉਹਦੇ ਕਰਕੇ ਬਲੌਗ ਆਇਆ ਕਿਉਂਕਿ ਇਹਨਾਂ ਨੇ ਪ੍ਰਕਾਸ਼ਨ ਦੇ ਵਿੱਚ ਤੁਹਾਡਾ ਵਾਈਟ ਚੀਜ਼ਾਂ ਸਾਰੀਆਂ ਬੰਦ ਕਰ ਦੇਣੀਆਂ ਦੁੱਧ ਵਗੈਰਾ ਲੱਸੀ ਵਗੈਰਾ ਸਭ ਬੰਦ ਕਰ ਦੇਣ ਉਹਦੇ ਵਿੱਚ ਅਸੀਂ ਪਨੀਰ ਵੀ ਖਾਣਾ ਹੈ ਦੁੱਧ ਵੀ ਪੀਣਾ ਹੈ ਲੱਸੀ ਵੀ ਪੀਣੀ ਹੈ ਜੋ ਵੱਤੋ ਵੱਤ ਅਸੀਂ ਖਾ ਸਕੀਏ ਇਹ ਕਹਣਾ ਵੀ ਸਾਨੂੰ ਸਟਰੈਂਥ ਮਿਲੇ ਸਾਡਾ ਸਾਈਜ਼ ਕੀਨ ਹੋਵੇ ਉਹਦੇ ਵਿੱਚ ਫਿਰ ਪ੍ਰੋਟੀਨ ਲੈਣਾ ਵੀ ਬਹੁਤ ਜ਼ਰੂਰੀ ਹੈ ਕੱਲੀਆਂ ਦਾਲਾਂ ਦੂਲਾਂ ਦੇ ਨਾਲ ਦਾ ਪ੍ਰੋਟੀਨ ਨਹੀਂ ਗੇਨ ਹੋਣਾ ਹਾਂਜੀ ਪਰ ਇਹ ਜ਼ਰੂਰ ਹੈ ਜੇ ਤੁਸੀਂ ਖਾਣਾ ਵੀ ਹੈ ਆਪਣਾ ਇੱਕ ਪਰਸਨਲ ਡਾਕਟਰ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਗਾਈਡ ਕਰ ਸਕੇ ਇਹ ਨਹੀਂ ਕਿ ਵੀ ਉੱਥੇ ਡੱਬਾ ਚੱਕੇ ਆ ਕਾਲੀਆਂ ਗੋਲੀਆਂ ਮਿਲ ਗਈਆਂ ਕਾਲੀਆਂ ਨਹੀਂ ਤੁਹਾਡੇ ਕੋਲ ਡਾਕਟਰ ਜ਼ਰੂਰ ਹੋਵੇ ਜਿਹੜਾ ਤੁਹਾਡੇ ਬਲੱਡ ਸੈਂਪਲ ਲਵੇ ਤੁਹਾਨੂੰ ਦੱਸੇ ਕਿ ਇਸ ਟੀ ਨਾਲ ਆ ਫਰਕ ਤੁਸੀਂ ਪਲੱਸ ਜਾ ਰਹੇ ਹੋ ਜਾਂ ਮਾਈਨਸ ਜਾ ਰਹੇ ਹੋ ਪਰ ਜਿੰਨਾ ਵੀ ਦੇਖਿਆ ਗਿਆ ਜਿਨ੍ਹਾਂ ਨੇ ਮੋਸਟਲੀ ਤੁਸੀਂ ਨੈਟ ਤੇ ਸਰਵੇ ਕਰ ਲਓ ਮੋਸਟਲੀ ਜਿੰਨੇ ਵੱਡੇ ਜਿੰਮ ਵਾਲੇ ਜਾਂ ਪ੍ਰੋਟੀਨ ਵਾਲੇ ਵੱਡੇ ਮਸਲਾਂ ਵਾਲੇ ਆਇਆ ਲਾਸਟ ਟਾਈਮ ਤੁਸੀਂ ਦੇਖ ਲਓ ਯੰਗ ਬਲੱਡ ਵੱਡੇ ਮਸਲਾ ਵਾਲੇ ਜਿੰਨੇ ਸੀ ਹਾਰਟ ਅਟੈਕ ਨਾਲ ਹੀ ਮਰੇ ਰਿਚਪੀਆਨਾ ਵਗੈਰਾ एवरीथिंग ਜਿੰਨਾ ਤੁਸੀਂ ਚੈੱਕ ਕਰ ਸਕਦੇ ਹੋ ਚੈੱਕ ਕਰ ਲਿਓ ਨੈਟ ਦੇ ਉੱਤੇ ਕੋਈ ਨਾ ਜਵੇਂ ਸਾਇਲੈਂਟ ਅਟੈਕ ਬੜੇ ਆਏ ਪਿੱਛੇ ਨੌਜਵਾਨਾਂ ਨੂੰ ਵੀ ਜੇ ਆਪਾਂ ਗੱਲ ਕਰਦੇ ਹਾਂ ਬੋਡੀ ਸਦਾਰਸ਼ ਸ਼ਕਲੇ ਦੀ ਗੱਲ ਕਰਦੇ ਹਾਂ ਉਹ ਵੀ ਜੈਮ ਫਰੀਕ ਸੀਗੇ ਮੈਂ ਜੈਮ ਨੂੰ ਮਾਣਾ ਨਹੀਂ ਕਹਿੰਦਾ ਕਾਫੀ ਸਾਲ ਮੈਂ ਵੀ ਲਾਇਆ ਬਟ ਚਲੋ ਪ੍ਰੋਟੀਨ ਨਹੀਂ ਮੈਂ ਖਾਦਾ ਤੇ ਸਦਾਰਸ਼ ਸ਼ਕਲਾ ਹੋ ਗਿਆ ਪਿੱਛੇ ਇੱਕ ਸਾਉਦਾ ਐਕਟਰ ਵੀ ਸੀ ਪੁਨੀਤ ਰਾਜ ਪੁਨੀਤ ਰਾਜ ਕੁਮਾਰ ਸੀ ਉਹਨਾਂ ਦਾ ਨਾਮ ਤੇ ਉਹ ਵੀ ਇੱਕੋ ਦਾਮ ਉਹਨਾਂ ਨੂੰ ਹਾਰਟ ਅਟੈਕ ਆਂਦਾ ਜਿਮ ਚ ਐਕਸਰਸਾਈਜ਼ ਲਾਂਦੇ ਆਂ ਜਾਂਦਾ ਉਹ ਚਲੇ ਜਾਂਦੇ ਆ ਰਾਜੂ ਸ਼੍ਰੀਵਾਸਤ ਸੀ ਉਹ ਵੀ ਜਿਮ ਚ ਐਕਸਰਸਾਈਜ਼ ਲਾਂਦਾ ਹੁੰਦਾ ਉਹ ਵੀ ਚਲਾ ਜਾਂਦਾ ਐਦਾਂ ਹੀ ਜਿਮ ਚ ਐਕਸਰਸਾਈਜ਼ ਲਾਂਦੇ ਆ ਮਤਲਬ ਵੱਡੇ ਵੱਡੇ ਐਥਲੀਟ ਆ ਤੇ ਇੱਕ ਪੰਜਾਬ ਦਾ ਹੀ ਐਥਲੀਟ ਸੀਗਾ ਉਹ ਉਹ ਵੀ ਪੰਜਾਬ ਦਾ ਐਥਲੀਟ ਸੀਗਾ ਉਹਦਾ ਡੋਲਾ ਬੜਾ ਵੱਡਾ ਸੀ ਮੈਨੂੰ ਹਜੇ ਉਹਦਾ ਨਾਮ ਨਹੀਂ ਆ ਸਤਨਾਮ ਸਤਨਾਮ ਖਟਰਾ ਉਹ ਵੀ ਇੱਕੋ ਦਾਮ ਇੱਕੋ ਦਾਮ ਹੀ ਇੱਕੋ ਦਾ ਮੀਓ ਦੀ ਖਬਰ ਆਂਦੀ ਆ ਤੇ ਇੱਕੋ ਦਾ ਮੀ ਸਟੀਅਰ ਰੋਡਸ ਵਗੈਰਾ ਲੈਂਦੇ ਸੀ ਨਾ ਉਹ ਤਾਂ ਸਟੀਅਰ ਰੋਡਸ ਵਗੈਰਾ ਦੇ ਨਾਲ ਛੇਤੀ ਬੰਦੇ ਨੂੰ ਛੇਤੀ ਬੰਦਾ ਉਹਦਾ ਕੋਈ ਚਾਂਸ ਘਟ ਜਾਂਦੇ ਸਟੀਅਰ ਰੋਡ ਬੋਡੀ ਦੇ ਅੰਦਰ ਤੁਹਾਡੇ ਅੰਦਰਲੇ ਪਾਸੇ ਕੀ ਚੱਲ ਰਿਹਾ ਤੁਹਾਨੂੰ ਥੋੜੋ ਪਤਾ ਬਾਹਰਲੇ ਪਾਸੇ ਤੁਹਾਨੂੰ ਫੋੜਾ ਫੈਂਸੀ ਹੋ ਜੂਗੀ ਤੁਸੀਂ ਉਹਦਾ ਇਲਾਜ ਕਰਾ ਲੂਗੇ ਜਿਹੜੇ ਤੁਹਾਡੇ ਲਿਵਰ ਦੇ ਅੰਦਰ ਫੋੜੇ ਹੋ ਰਹੇ ਆ ਜਾਂ ਕੋਈ ਪ੍ਰੋਬਲਮ ਆ ਰਹੀ ਉਹਦਾ ਹੱਲ ਤੁਸੀਂ ਨਹੀਂ ਨਾ ਕਰ ਸਕਦੇ ਉਹ ਤਾਂ ਤੁਹਾਡੇ ਸੈਂਪਲਾਂ ਨਾਲ ਤੁਹਾਡੇ ਡਾਕਟਰ ਨੇ ਕਰਨਾ ਜੇ ਡਾਕਟਰ ਤੁਸੀਂ ਪਰਸਨਲ ਰੱਖਿਆ ਹੋਊਗਾ ਤਾਂ ਹੀ ਪਤਾ ਲੱਗੂ ਪ੍ਰੋਟੀਨ ਦਾ ਤਿੰਨ 3.5 4000 2.5 ਕਿਲੋ ਦਾ ਆਪਾਂ 10000 ਰੁਪਏ ਡਾਕਟਰ ਨੂੰ ਨਹੀਂ ਦੇ ਸਕਦੇ ਇਹ ਬੜੀ ਮਹਿੰਗੀ ਗੇਮ ਆ ਇਹ ਕਰਨੀ ਚਲੋ ਠੀਕ ਆ ਬਗੈਰ ਸਲਾਹ ਤੋਂ ਆਪਾਂ ਆਨਲਾਈਨ ਚੈੱਕ ਕਰ ਲੈਣੇ ਤੇ ਆ ਐਦਾ ਪਰ ਉਹ ਗਾਂਦੋ ਗਾਂ ਨੈਗੇਟਿਵ ਸ਼ਾਨੂੰ ਰਿਜ਼ਲਟ ਜ਼ਰੂਰ ਦਊਗੀ ਜਿਹੜੇ ਇੰਸਟਾਗ੍ਰਾਮ ਤੇ ਇਸ ਟਾਈਮ ਜਿਆਦਾ ਉਹ ਮਹਾਨਵਣੀ ਫਿਰਦੇ ਆ ਜਿਹੜੇ ਸਾਰਿਆਂ ਨੂੰ ਗਾਈਡੈਂਸ ਦਿੰਦੇ ਆ ਉਹਨਾਂ ਤੋਂ ਬਚਣ ਦੀ ਲੋੜ ਬਿਲਕੁਲ ਹੁਣ ਇਹਨਾਂ ਨੇ ਜੋ ਕੁਝ ਸਾਨੂੰ ਜੜੀਆਂ ਬੂਟੀਆਂ ਦੇਣੀਆਂ ਉਹ ਨੈਟ ਤੇ ਵੀ ਵਈਆਂ ਹੁਣ ਕਈ ਹੁਣ ਅੱਜ ਮੈਂ ਸਿਰੇ ਦੇਖਿਆ ਬਠੰਡੇ ਫ੍ਰੀ ਆਫ ਕਾਸਟ ਬਣਾਉਣ ਦਾ ਪਏ ਕਾੜਾ ਇਹ ਬੈਜ਼ੀਲੈਂਦੇ ਆ ਫ੍ਰੀ ਆਫ ਕੋਸ ਬੁਲਾ ਰਹੇ ਆ ਹੁਣ ਉਧਰਲੇ ਪਾਸੇ ਵੀ ਮਰੀਜ਼ਾਂ ਦੀ ਗਿਣਤੀ ਵਧ ਰਹੀ ਹੈ ਸੋਚਣ ਵਾਲੀ ਗੱਲ ਹੈ ਪੰਜਾਬ ਦੇ ਵਿੱਚ ਐਨੇ ਹੈਡ ਪੇਸ਼ੈਂਟ ਕਿਉਂ ਆਉਣ ਲੱਪੇ ਸਾਡਾ ਖਾਣ ਪੀਣ ਗਲਤ ਹੋ ਚੁੱਕਾ ਸਾਨੂੰ ਪਿਓਰਿਟੀ ਕੁਛ ਨਹੀਂ ਮਿਲ ਰਹੀ ਸਾਡਾ ਸਿਸਟਮ ਖਰਾਬ ਹੋ ਚੁੱਕਾ ਸਾਰਾ ਜਿੰਨਾ ਵਾ ਸਕਦੇ ਆ ਖਾਣ ਪੀਣ ਦੇ ਉੱਤੇ ਆਪਣੇ ਕੰਟਰੋਲ ਕਰਕੇ ਆਪਣੀ ਲਾਈਫ ਨੂੰ ਸੁਧਾਰਿਆ ਜਾ ਸਕਦਾ ਜਿੰਮ ਲਾਂਦੇ ਸੀ ਕਿਉਂਕਿ ਜਿੰਮ ਬੰਦਾ ਲਾਂਦਾ ਵਧੀਆ ਬੋਡੀ ਵਾਸਤੇ ਸਿਹਤ ਵਾਸਤੇ ਲਾਂਦਾ ਆਪਣੀ ਵਧੀਆ ਸਿਹਤ ਹੋਵੇ ਜਿਮ ਲਾਉਂਦੇ ਸੀਗੇ ਤੱਕ ਕਦੇ ਸੋਚਿਆ ਸੀਗਾ ਵੀ ਮੇਰੇ ਪ੍ਰੋਟੀਨ ਦੇ ਬੈਗ ਭਰੇ ਹੁੰਦੇ ਸੀ ਤੇ ਕਿਸੇ ਦਿਨ ਮੈਨੂੰ ਐਦਾਂ ਮੈਡੀਸਿਨ ਦੇ ਬੈਗ ਭਰੇ ਲੈ ਕੇ ਜਾਣਾ। ਤੁਹਾਡੀ ਗੱਲ ਦੀ ਕਹਿਣ ਲੱਗਾ ਸੀ ਕਿਸੇ ਟਾਈਮ ਮੇਰੀਆਂ ਅਲਮਾਰੀਆਂ ਜਿਮ ਦੇ ਸਮਾਨ ਦੇ ਨਾਲ ਪ੍ਰੋਟੀਨਾਂ ਭਰੀਆਂ ਹੁੰਦੀਆਂ। ਹੁਣ ਮੇਰੇ ਬੈੱਡ ਦੇ ਵਿੱਚ ਦਵਾਈਆਂ ਹੁੰਦੀਆਂ। ਜਿਹੜਾ ਮੈਂ ਆਪਣਾ ਕੰਮ ਕਰਦਾ ਮੇਰੀ ਇੱਕ ਕਿੱਟ ਉਹਦੇ ਵਿੱਚ ਦਵਾਈਆਂ ਦੀ ਪਈ ਹੈ। ਇੱਕ ਕਿੱਟ ਮੇਰੀ ਮੇਰੇ ਨਾਲ ਪਈ ਹੈ। ਇਹਦੇ ਵਿੱਚ ਮੇਰੇ ਹਾਰਟ ਅਟੈਕ ਹਾਰਟ ਜੇ ਮੰਨ ਲਾ ਮੈਨੂੰ ਦਰਦ ਹੋਣ ਲੱਗ ਪਈ ਮੈਂ ਉਹ ਜੀਬ ਥਲੇ ਰੱਖਣ ਵਾਲੀਆਂ ਗੋਲੀਆਂ ਤਾਂ ਇੱਕ ਮੇਰੇ ਕੋਲ ਪਈਆਂ। ਸਾਰਾ ਕੁਝ ਲੈ ਕੇ ਤੁਰਦਾ। ਜੀ ਮੈਨੂੰ ਨਹੀਂ ਪਤਾ ਕਿ ਵੀ ਇਹ ਨਾ ਹੋਵੇ ਜਦੋਂ ਕਹਿੰਦੇ ਨੇ ਕਿ ਕਿੱਥੇ ਪਟਾਕਾ ਪਿਆ ਜੜਾ ਮੈਂ ਬਹੁਤ ਡਰਦਾ ਕਿ ਮੇਰੇ ਨਿਆਣੇ ਜਿਹੜੇ ਛੋਟੇ ਛੋਟੇ ਆ ਮੈਂ ਆਪਣੀ ਲਾਈਫ ਤਾਂ ਜੇ ਕੋਈ ਕੋਈ ਏਡੀ ਹੈ ਨਹੀਂ ਮੈਂ ਸਿਰਫ 40 ਦਾ ਆ 40 40 ਦੀ ਉਮਰ ਹੈ ਤਾਂ ਨਿਆਣੇ ਤਾਂ ਸੱਚੀ ਆ ਮੇਰਾ 11 ਸਾਲ ਦਾ ਮੁੰਡਾ ਹੈ ਤੇ ਮੈਨੂੰ ਆਪਣੀ ਲਾਈਫ ਨਾਲੋਂ ਆਪਣੇ ਨਿਆਣਿਆਂ ਦੀ ਆਪਣੀ ਵਾਈਫ ਦੀ ਆਪਣੀ ਪੇਰੈਂਟਸ ਦੀ ਟੈਨਸ਼ਨ ਜ਼ਿਆਦਾ ਹੁੰਦੀ ਹੈ ਨਾ ਕਿ ਆਪਣੀ ਹੁੰਦੀ ਉਹਨਾਂ ਦੀ ਖਾਤਰ ਆਪਾਂ ਹੁਣ ਜੀ ਰਹੇ ਆ ਨਾ ਕਿ ਆਪਣੀ ਖਾਤਰ ਜੀ ਰਹੇ ਤੇ ਆਪਣੀ ਲਾਈਫ ਨੂੰ ਅੱਗੇ ਤੋਰਨ ਦੀ ਖਾਤਰ ਬਹੁਤ ਕੁਝ ਸੋਚਣਾ ਪੈ ਰਿਹਾ ਮੈਂ ਤਾਂ ਇਹ ਕਹਿੰਦਾ ਜਲਦੀ ਦੁਆਰਾ ਦੇਖੋ ਕੋਈ ਜਕਰ ਨਾ ਸਰ ਓਕਾ ਕਿਉਂਕਿ ਸਟੈਂਡ ਤੇ ਆਇਆ ਜਿਆਦਾ ਹੁਣ ਜ਼ੋਰ ਲਾਉਣ ਨੂੰ ਨਾ ਦਾ ਦਿਲ ਕਰਦਾ ਨਾ ਸੋਚ ਸਕਦਾ ਜ਼ੋਰ ਲੱਗਾ ਨਹੀਂ ਤੇ ਨਾਲੇ ਦਰਦ ਕੋਈ ਨਾ ਕੋਈ ਸ਼ੁਰੂ ਹੋ ਜਾਣੀ ਆ ਹੁਣ ਤਾਂ ਕਹਿ ਲੋ ਕਿ ਵੀ ਘਰ ਤੋਂ ਕੁਛ ਕਰਦਾ ਜਿੰਨਾ ਘਰ ਤੋਂ ਘੱਟ ਤੁਰਾਂ ਉਹ ਵੀ ਮੈਂ ਸੋਚਦਾ ਹੁੰਦਾ ਕਿ ਘੱਟ ਤੁਰਾਂ ਮੈਂ ਜਦੋਂ ਤੁਹਾਨੂੰ ਲੋਕੀ ਕਹਿੰਦੇ ਹੋਣੇ ਆ ਸ਼ਾਇਦ ਮੇਰੇ ਖਿਆਲ ਤੋਂ ਤੁਹਾਡੇ ਫਾਦਰ ਸਾਹਿਬ ਵੀ ਕਹਿੰਦੇ ਹੋਣ ਜਾਂ ਬਜ਼ੁਰਗ ਕਹਿੰਦੇ ਸੀਗੇ ਵੀ ਨਾਲ ਆ ਪ੍ਰੋਟੀਨ ਮੈਂ ਮੈਂ ਸਾਇੰਟਿਫਿਕਲੀ ਮੈਂ ਵੀ ਕਹਿੰਦਾ ਵੀ ਮਾੜਾ ਕਿ ਨਹੀਂ ਮਾੜਾ ਉਹ ਤਾਂ ਡਾਕਟਰਸ ਨੂੰ ਪਤਾ ਹੈ ਜਾਂ ਸਾਇੰਸ ਨੂੰ ਪਤਾ ਵੀ ਜਿਹੜੇ ਗੇਮ ਕਰਦੇ ਆ ਉਹ ਲੈਂਦੇ ਨੇ ਜਾਂ ਕਈ ਗੇਮ ਨਹੀਂ ਵੀ ਕਰਦੇ ਤਾਂ ਵੀ ਪ੍ਰੋਟੀਨ ਪਾਊਡਰ ਲੈਂਦੇ ਹੀ ਆ ਉਹ ਤੇ ਸਟੀਰੋਇਡ ਮਾੜਾ ਉਹ ਤਾਂ ਪਤਾ ਉਹ ਤਾਂ ਬੋਡੀ ਬਿਲਡਰ ਵੀ ਕਹਿੰਦੇ ਸਟੀਰੋਇਡ ਜਿਹੜਾ ਮਾੜਾ ਤੇ ਬਟੇ ਇਹ ਗੱਲ ਕਵਾਂਗਾ ਵੀ ਮਾੜਾ ਚੰਗਾ ਉਹਦੀ ਗੱਲ ਨਹੀਂ ਪਰ ਕਈ ਵਾਰੀ ਇਹ ਨਹੀਂ ਹੁੰਦਾ ਵੀ ਜਦੋਂ ਤੁਹਾਨੂੰ ਉਦੋਂ ਬਜ਼ੁਰਗ ਜਾਂ ਕੋਈ ਹੋਰ ਵੱਡਾ ਆਪਰਾਜ ਜਾਂ ਕੋਈ ਕਹਿ ਦਿੰਦਾ ਸੀ ਵੀ ਨਾ ਲਿਆ ਕਰ ਉਹ ਤੁਸੀਂ ਉਹਨੂੰ ਕਹਿੰਦੇ ਹੋਣੇ ਹੋ ਵੀ ਯਾਰ ਕੁਝ ਨਹੀਂ ਹੁੰਦਾ ਇਹਦੇ ਨਾਲ ਮੈਂ ਸਹੀ ਆ ਦੇਖ ਮੈਂ ਕਿੰਨਾ ਸਿਹਤਮੰਦ ਆ ਕਾਹ ਪਤਾ ਨਾ ਸਰ ਮੱਛੀ ਪੱਥਰ ਛੱਟ ਕੇ ਮੁੜਦੀ ਓਦਾਂ ਨਹੀਂ ਮੁੜਦੀ ਹੁਣ ਆ ਦੇਖ ਲਿਆ ਹੁਣ ਮੈਂ ਇਹ ਹੈ ਕਿ ਫਰਦਰ ਜੇ ਮੇਰਾ ਬੱਚਾ ਕਹੂਗਾ ਮੈਂ ਜਿਮ ਕਰਨਾ ਮੈਂ ਤਾਂ ਉਹਨੂੰ ਵੀ ਗਾਈਡ ਕਰੂੰਗਾ ਮੈਂ ਤਾਂ ਉਹਨੂੰ ਕਹੂੰਗਾ ਵੀ ਜਿੰਨੂੰ ਕਹਿ ਦਿੰਦੇ ਹੁੰਦੇ ਸੀਗੇ ਕਿ ਵੀ ਸੁੱੱਕੀ ਮਿਹਨਤ ਲਾ ਲਓ ਆ ਨਾ ਕਰੋ ਆਪਣੇ ਬਦਾਮ ਪਿਸਤੇ ਵਗੈਰਾ ਇਹ ਚੀਜ਼ਾਂ ਖਾ ਲਓ ਪ੍ਰੋਟੀਨ ਵਾਲ ਨੂੰ ਕੋਸ਼ਿਸ਼ ਕਰੋ ਘੱਟ ਤੋਂ ਘੱਟ ਸੋਚੜ ਦੀ ਘੱਟ ਤੋਂ ਘੱਟ ਸੋਚਿਆ ਜਾਵੇ ਤੇ ਹੋਰ ਬਹੁਤ ਚੀਜ਼ਾਂ ਹੈਗੀਆਂ ਇਹ ਕੋਈ ਹੱਲ ਨਹੀਂ ਹੈ ਇਹ ਹੱਲ ਨਹੀਂ ਹੈ ਸਹੀ ਹੱਲ ਨਹੀਂ ਹੈ ਥੈਂਕ ਯੂ